ਉਹ ਬੜੇ ਭੁੱਖੇ ਨੇ ਜੀ, ਬਹੁਤ ਭੁੱਖੇ ਨੇ ਉਹ।
ਗੱਲ ਅਸੀਂ ਸੁਣਾਂਗੇ ਵੀ ਨਹੀਂ।
ਓ।
ਉਹਨਾਂ ਨੂੰ ਉਹਨਾਂ ਦਾ ਦੇਸ਼ ਮੁਬਾਰਕ, ਸਾਨੂੰ ਸਾਡਾ।
ਉਹ ਮੁੰਡਾ ਕਿੱਥੇ ਆ ਸਾਡਾ ਆਇਆ ਜਿਹੜਾ ਈਲਵਾਲ ਤੋਂ ਆਇਆ।
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅਤੇ ਜੀ ਅਸੀਂ ਅੱਜ ਗੱਲ ਕਰਾਂਗੇ pakistan ਦੇ ਬਾਰੇ ਵਿੱਚ। ਬਹੁਤ ਸਾਰੇ ਲੋਕ ਇਹ ਗੱਲਾਂ ਕਰਦੇ ਨੇ ਕਿ ਪਾਕਿਸਤਾਨੀ ਬੜੇ ਭੁੱਖੇ ਨੇ ਤੇ ਪਾਕਿਸਤਾਨੀ ਜਿਹੜੇ ਨੇ ਬਿਲਕੁਲ ਵੀ ਚੰਗੇ ਨਹੀਂ ਨੇ। ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਕੁਝ ਇੰਡੀਆ ਦੇ ਵਿੱਚ ਲੋਕ ਕਰਦੇ ਨਜ਼ਰ ਆਉਂਦੇ ਨੇ। ਇੱਥੇ ਸਿੱਖ ਸਰਦਾਰ ਨੇ, ਉਹਨਾਂ ਨੇ pakistan ਦੇ ਬਾਰੇ ਵਿੱਚ ਦੱਸਿਆ ਹੈ, ਜਦੋਂ pakistan ਉਹਨਾਂ ਨੇ ਵਿਜ਼ਿਟ ਕੀਤਾ ਤੇ pakistan ਦੇ ਵਿੱਚ ਉਹਨਾਂ ਦਾ ਵਿਜ਼ਿਟ ਕਿੰਝ ਦਾ ਰਿਹਾ, pakistan ਦੇ ਲੋਕ ਉਹਨਾਂ ਨੂੰ ਕਿੰਝ ਦੇ ਲੱਗੇ। ਬਹੁਤ ਅਹਿਮ ਕਿਸਮ ਦੀ ਵੀਡੀਓ ਹੈ ਕਿ ਵਾਕਈ ਪਾਕਿਸਤਾਨੀ ਭੁੱਖੇ ਹੁੰਦੇ ਨੇ ਤੇ ਕਿੰਝ ਦਾ ਸਲੂਕ ਹੁੰਦਾ ਹੈ ਪਾਕਿਸਤਾਨੀਆਂ ਦਾ ਇੰਡੀਅਨਸ ਦੇ ਨਾਲ, ਇੰਡੀਅਨ sikhs ਦੇ ਨਾਲ, ਠੀਕ ਹੈ। ਤੇ ਵੀਡੀਓ ਆਖਿਰ ਤੱਕ ਵੇਖੋ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ।
ਉਹ ਬੜੇ ਭੁੱਖੇ ਨੇ ਜੀ, ਬਹੁਤ ਭੁੱਖੇ ਨੇ ਉਹ।
ਗੱਲ ਅਸੀਂ ਸੁਣਾਂਗੇ ਵੀ ਨਹੀਂ। ਉਹਨਾਂ ਨੂੰ ਉਹਨਾਂ ਦਾ ਦੇਸ਼ ਮੁਬਾਰਕ, ਸਾਨੂੰ ਸਾਡਾ।
ਉਹ ਮੁੰਡਾ ਕਿੱਥੇ ਆ ਸਾਡਾ ਆਇਆ ਜਿਹੜਾ ਈਲਵਾਲ ਤੋਂ ਆਇਆ।
ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹਾਂ ਗੁਰਦਰਸ਼ਨ ਸਿੰਘ ਸੰਧੂ ਤੇ ਤੁਸੀਂ ਦੇਖ ਰਹੇ ਹੋ ਖਬਰ ਆਪ ਚੈਨਲ। ਪਿਛਲੇ ਦਿਨਾਂ ਵਿੱਚ ਤੁਸੀਂ ਇੱਕ ਵੀਡੀਓ ਦੇਖੀ ਹੋਊਗੀ ਜਿਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜੀ ਸਿੱਖ ਸੰਗਤ ਉੱਧਰ ਜਾਂਦੀ ਆ ਜਾਂ ਜੋ ਲੋਕ ਵਿਦੇਸ਼ਾਂ ਤੋਂ ਆ ਕੇ ਜਾਂ ਇੰਡੀਆ ਵਾਲੇ ਪਾਸਿਓਂ, ਚੜ੍ਹਦੇ ਪੰਜਾਬ ਵਾਲੇ ਪਾਸਿਓਂ pakistan 'ਚ ਜਾਂਦੇ ਆ, ਤਾਂ ਉੱਥੇ ਜਾ ਕੇ ਉਹਨਾਂ ਦੇ ਨਾਲ ਲੁੱਟ ਹੁੰਦੀ ਆ।
ਲੁੱਟ।
ਤਾਂ ਜਿਹੜੇ ਉੱਥੋਂ ਦੇ ਕੁਝ ਲੋਕ ਨੇ ਉਹ ਉਹਨਾਂ ਦੇ ਨਾਲ ਲੁੱਟ ਕਰਦੇ ਆ, ਉਹਨਾਂ ਤੋਂ ਪੈਸੇ ਮੰਗਦੇ ਆ ਜਾਂ ਉਹਨਾਂ ਨੂੰ ਉਹਨਾਂ ਦੇ ਘਰ ਵਿਖਾਉਣ ਲਈ, ਉਹਨਾਂ ਨੂੰ ਧਾਰਮਿਕ ਅਸਥਾਨ ਵਿਖਾਉਣ ਲਈ ਉਹਨਾਂ ਤੋਂ ਪੈਸੇ ਮੰਗੇ ਜਾਂਦੇ ਆ। ਕੁਝ ਲੋਕ ਜਿਹੜੇ ਪਿਛਲੇ ਸਮਿਆਂ ਦੇ ਦੌਰਾਨ pakistan ਦੀ ਯਾਤਰਾ ਤੇ ਜਾਂਦੇ ਆ ਤੇ ਉਹਨਾਂ ਦੇ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਵਾਕਈ ਉਹਨਾਂ ਦੇ ਨਾਲ ਵੀ ਐਵੇਂ ਹੋਇਆ। ਸਾਡੇ ਨਾਲ ਅੱਜ ਗੁਰਚੇਤ ਚਿੱਤਰਕਾਰ ਉਹ ਸਾਡੇ ਨਾਲ ਨੇ। ਮੈਂ ਉਹਨਾਂ ਦੇ ਨਾਲ ਗੱਲਬਾਤ ਕਰਾਂਗਾ ਤੇ ਇਹ ਜਾਣਨ ਦੀ ਕੋਸ਼ਿਸ਼ ਕਰਾਂਗਾ ਕਿ ਉਹਨਾਂ ਵੀ ਪਿਛਲੇ ਦਿਨੀ pakistan ਦੀ ਵਿਜ਼ਿਟ ਕੀਤੀ ਸੀ, ਕਿ ਉਹਨਾਂ ਨਾਲ ਵੀ ਐਵੇਂ ਹੋਇਆ। ਸਤਿ ਸ਼੍ਰੀ ਅਕਾਲ ਜੀ ਗੁਰਚੇਤ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਲਾਮ ਸਾਰਿਆਂ ਨੂੰ ਜੀ।
ਤੁਸੀਂ pakistan ਗਏ ਸੀਗੇ ਤੇ ਕਿਵੇਂ ਦਾ ਰਿਹਾ?
ਜੀ
ਪਹਿਲਾਂ ਤਾਂ ਤੁਸੀਂ ਤੁਹਾਡਾ ਨਜ਼ਰੀਆ, ਤੁਹਾਡਾ ਤਜਰਬਾ ਉੱਥੇ ਕਿਵੇਂ ਦਾ ਰਿਹਾ?
ਦੇਖੋ ਜੀ, ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਇੱਧਰ ਆ ਇੱਦੋਂ ਵੀ ਵਧੀਆ ਰਿਹਾ, ਕਿਉਂਕਿ ਇੰਨੇ ਵਧੀਆ ਲੋਕ ਨੇ, ਇੰਨਾ ਪਿਆਰ ਕਰਦੇ ਨੇ।
ਹੂੰ ਅੱਛਾ।
ਆਪਣੇ ਕੋਲੇ ਕਿਸੇ ਵਾਸਤੇ ਇੰਨਾ ਟਾਈਮ ਨਹੀਂ ਹੁੰਦਾ ਵੀ ਆਪਾਂ ਆਪਣੀਆਂ ਗੱਡੀਆਂ ਤੇ ਆਪਣਾ ਆਪਦਾ ਸਮਾਂ ਅਗਲੇ ਲਈ ਅਰਪਣ ਕਰ ਦਈਏ, ਪਰ ਉਹ ਲੋਕ ਅਰਪਣ ਕਰ ਦਿੰਦੇ ਨੇ, ਤੇਲ ਤੱਕ ਨਹੀਂ ਪਵਾਉਂਦੇ।
ਹੂੰ ਹੂੰ ਹੂੰ
ਦੋ ਦੋ ਗੱਡੀਆਂ ਸਾਡੇ ਅੱਗੇ ਪਿੱਛੇ ਹੁੰਦੀਆਂ ਨੇ, ਜਿੱਥੇ ਵੀ ਜਾਣਾ ਅਸੀਂ ਚੱਲਾਂਗੇ। ਇੱਕ ਗੱਡੀ ਹੋਰ ਆ ਗਈ, ਇੱਕ ਗੱਡੀ ਹੋਰ ਆ ਗਈ, ਉਹ ਕਹਿੰਦਾ ਮੈਂ ਜਾਣਾ ਯਾਰ, ਮੈਂ ਜਾਣਾ। ਕਈਆਂ ਤਾਂ ਗੁੱਸੇ ਹੋ ਜਾਂਦੇ ਨੇ ਵੀ ਯਾਰ ਸਾਨੂੰ ਸੇਵਾ ਦਾ ਮੌਕਾ ਨਹੀਂ ਦੇ ਰਹੇ, ਹੈ ਨਾ।
ਹੂੰ
ਤੇ ਬਾਕੀ ਜਿਵੇਂ ਤੁਸੀਂ ਕਹਿ ਰਹੇ ਸੀ ਕਿ ਇਸ ਤਰ੍ਹਾਂ ਦਾ ਕੋਈ ਉਹ ਨਹੀਂ ਵੀ ਉਹ ਤਾਂ ਆਪਦਾ ਆਪ ਹੀ ਲੁਟਾ ਦਿੰਦੇ ਨੇ। ਉਹ ਕੀ ਲੁੱਟਣਗੇ ਕਿਸੇ ਨੂੰ, ਉਹ ਤਾਂ ਐਡੇ ਐਡੇ ਦਿਲ ਨੇ ਉਹਨਾਂ ਦੇ। ਚਾਹੇ ਜਿਹਦੇ ਕੋਲੇ, ਮੈਂ ਕਹਿੰਦਾ ਜਿਹੜਾ ਸ਼ੀਸ਼ਿਆਂ ਤੇ ਕੱਪੜਾ ਨਹੀਂ ਮਾਰਦੇ ਹੁੰਦੇ ਆਪਣੇ ਚੌਂਕ ਦੇ ਵਿੱਚ, ਬੱਚੇ ਮਾਰਦੇ ਨੇ, ਉਹ ਵੀ ਕਹਿੰਦੇ ਨੇ ਸਰਦਾਰ ਜੀ ਤੁਹਾਡੀ ਕੀ ਖਿਦਮਤ ਕਰੀਏ।
ਹੂੰ ਹੂੰ ਹਾਂਜੀ।
ਜਿਹਦੇ ਕੋਲੇ ਜੇਬ ਦੇ ਵਿੱਚ ਕੁਝ ਪੈਸਾ ਨਾ ਹੋਵੇ, ਉਹ ਵੀ ਕਹਿੰਦਾ ਸਰਦਾਰ ਜੀ ਤੁਹਾਡੀ ਕੀ ਖਿਦਮਤ ਕਰੀਏ, ਆਓ ਤੁਹਾਨੂੰ ਕੁਝ ਖਵਾਈਏ ਪਿਆਈਏ।
ਅੱਛਾ।
ਐਡੀ ਵੱਡੀ ਉਹਨਾਂ ਦੇ ਦਿਲ ਨੇ ਲੋਕਾਂ ਦੇ।
ਤੁਸੀਂ ਕਿੰਨਾਂ ਕੋਲ ਗਏ ਸੀ ਉੱਥੇ, ਤੁਹਾਨੂੰ ਕਿਹਨਾਂ ਨੇ ਸਾਂਭਿਆ?
ਮੈਂ ਦੇਖੋ, ਮੈਂ ਨਾਸਰ ਢਿੱਲੋਂ ਭਾਜੀ ਕੋਲੇ ਗਿਆ ਸੀ, ਉਹਨਾਂ ਨੇ ਆਪਣੀ ਗੱਡੀ 'ਚ ਤੇਲ ਤੱਕ ਵੀ ਨਹੀਂ ਪਵਾਇਆ ਆ।
ਅੱਛਾ।
ਮੈਂ ਥੋੜੇ ਦਿਨ ਪਹਿਲਾਂ ਵੀਡੀਓ ਦੇਖੀ ਸੀ, ਲੋਕ ਪਾ ਰਹੇ ਨੇ ਵੀ ਇਹ ਪੈਸੇ ਖਾਂ। ਉਹ ਜੀ ਆਪਣੀ ਗੱਡੀ ਫੋਰਚੂਨਰ ਤੇਲ ਥੋੜਾ ਖਾਂਦੀ ਹੈ ਹਨਾ, ਜਿੱਥੇ ਵੀ ਜਾਣਾ ਹੈ, ਚਲੋ ਗੁਰਚੇਤ ਅਸੀਂ ਚੱਲਾਂਗੇ ਨਾਲ, ਖਾਣਾ ਇੱਧਰ ਖਾਣਾ ਇੱਧਰ ਖਾਣਾ।
ਹੂੰ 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 ਹੂੰ
ਅਸੀਂ ਤਾਂ ਸਾਨੂੰ ਇਹਦੀ ਵੀ ਸਾਨੂੰ ਬਸ ਇੰਨਾ ਕੁ ਡਰ ਹੁੰਦਾ ਵੀ ਉਹ ਖਵਾ ਖਵਾ ਕੇ ਨਾ ਸਾਨੂੰ ਮਾਰ ਦੇਣ।
ਅੱਛਾ।
<laughs> ਪਰ ਉਹ ਲੋਕ ਜੀ ਕਦੇ ਸਾਤੋਂ ਉਹਨਾਂ ਨੇ ਕੋਈ ਪੈਸਾ ਨਹੀਂ ਲਿਆ, ਸਾਨੂੰ 5 ਸਟਾਰ ਹੋਟਲਾਂ ਵਿੱਚ ਵੀ ਠਹਿਰਾਇਆ, ਆਪਣੇ ਘਰ ਵੀ ਠਹਿਰਾਇਆ। ਜਿਹੜੀ ਚੀਜ਼ ਹੁਣ ਬਣ ਗਈ ਉਹ ਦੂਜੇ ਦਿਨ ਨਹੀਂ ਬਣਨੀ, ਨਵੀਂ ਆਈਟਮ ਬਣਨੀ ਹੈ।
ਹੂੰ
ਤੇ ਜਿੱਥੇ ਵੀ ਜਾਣਾ ਸਾਡੇ ਨਾਲ ਜਾਣਾ, ਇੱਕ ਜਾਣੇ ਨੇ ਨਹੀਂ, ਚਾਰ ਚਾਰ ਪੰਜ ਜਾਣੇ ਸਾਡੇ ਨਾਲ ਹੁੰਦੇ ਸੀਗੇ।
ਹੂੰ ਹੂੰ
ਉਹਨਾਂ ਤਾਂ ਵਿਚਾਰਿਆਂ ਨੇ ਸਾਤੋਂ ਤਾਂ ਕਦੇ ਕੋਈ ਪੈਸਾ ਨਹੀਂ ਲਿਆ ਨਾ ਜਿਹੜੇ। ਪਰ ਜਿਹੜੇ ਇੱਧਰਲੇ ਨੇ ਨਾ, ਉਹ ਗੱਲਾਂ ਕਰਦੇ ਨੇ, ਜਿਹੜਾ ਉੱਧਰ ਇੱਕ ਵਾਰੀ ਜਾਏ ਉਹ ਨਹੀਂ ਮੁੜ ਕੇ ਪਾਕਿਸਤਾਨ ਨੂੰ ਮਾੜਾ ਕਹੂਗਾ, ਉਹ ਨਹੀਂ ਕਹੂਗਾ ਵੀ ਉਹ ਐ ਨੇ ਉਹ ਐ ਨੇ, ਕਿਉਂਕਿ ਉਹ ਤਾਂ ਜੀ ਇੰਨੀ ਜ਼ਿਆਦਾ ਖਿਦਮਤ ਕਰਦੇ ਨੇ।
ਹਾਂ,
ਮੈਨੂੰ ਲੱਗਦਾ ਵੀ ਆਪਾਂ ਤਾਂ ਉਹਨਾਂ ਨਾਲੋਂ ਜ਼ੀਰੋ ਆ। ਉਹ ਲੋਕ ਆਪਣੇ ਨੂੰ ਜਿੰਨਾ ਮਰਜ਼ੀ ਜ਼ੋਰ ਲਾ ਲਈਏ ਆਪਾਂ ਉਹਨਾਂ ਵਰਗੀ ਮਹਿਮਾਨ ਨਵਾਜ਼ੀ ਨਹੀਂ ਕਰ ਸਕਦੇ।
ਕਿ ਉਹ ਨਾਲੇ ਕਹਿੰਦੇ ਪਾਕਿਸਤਾਨ ਗਰੀਬ ਮੁਲਕ ਆ।
ਕੌਣ ਕਹਿੰਦਾ ਜੀ ਗਰੀਬ ਹੈ? ਚਾਰ ਚਾਰ ਪੰਜ ਪੰਜ ਮੁਰੱਬੇ ਨੇ ਉਹਨਾਂ ਲੋਕਾਂ ਕੋਲੇ। ਜਿਹੜਾ ਚਲੋ ਜਿਵੇਂ ਆਪਣੇ ਆ ਗਰੀਬ ਵੀ ਨੇ ਅਮੀਰ ਵੀ ਨੇ, ਪਰ ਮੈਨੂੰ ਐ ਵੀ ਜਿਹੜੇ ਉਧਰਲੇ ਗਰੀਬ ਨੇ ਉਹ ਸਾਡੇ ਵਾਲੇ ਅਮੀਰਾਂ ਨਾਲੋਂ 100 ਗੁਣਾ ਅਮੀਰ ਨੇ। ਦੇਖੋ ਜੀ, ਜਿਵੇਂ ਉਹ ਸਰਦਾਰਾਂ ਦੀ ਬਹੁਤ ਕਦਰ ਕਰਦੇ ਨੇ, ਸਰਦਾਰਾਂ ਲੋਕਾਂ ਨੂੰ ਇੰਨਾ ਲਾਈਕ ਕਰਦੇ ਨੇ ਵੀ ਕੋਈ ਪੱਗ ਵੀ ਬੰਨ੍ਹ ਲਏ ਨਾ ਮੁਸਲਮਾਨ, ਉਹਦੀ ਵੀ ਬੜੀ ਇੱਜ਼ਤ ਕਰਦੇ ਨੇ ਵੀ ਯਾਰ ਕਿਆ ਬਾਤ ਹੈ, ਕਿੰਨਾ ਸੋਹਣਾ ਲੱਗਦਾ ਯਾਰ ਤੂੰ।
ਮੈਂ ਦਿਓ। ਹੂੰ ਹੂੰ
ਉਹ ਸਾਡੇ ਤੋਂ ਪੱਗਾਂ ਬਣਾਉਂਦੇ ਤੇ ਕਮਲ ਤੋਂ ਵੀ ਪੱਗਾਂ ਬਣਾ ਬਣਾ ਕੇ ਉਹ ਫੋਟੋਆਂ ਪਾਉਂਦੇ ਤੇ ਬੜਾ ਵਧੀਆ ਸੀ।
ਹੂੰ
ਪਰ ਉਹ ਲੋਕ, ਮੈਂ ਤੁਹਾਨੂੰ ਸੱਚੀ ਦੱਸ ਰਿਹਾ ਜੀ ਦਿਲੋਂ, ਉਹ ਲੋਕਾਂ ਵਰਗੇ ਆਪਾਂ ਨਹੀਂ ਬਣ ਸਕਦੇ। ਉਹ ਉਹਨਾਂ ਦੇ ਦਿਲ ਬਹੁਤ ਵੱਡੇ ਵੱਡੇ ਦਿਲ ਨੇ।
ਤੁਸੀਂ ਪੱਗ ਦੀ ਗੱਲ ਕੀਤੀ ਸੀ, ਕੀ ਕੋਈ ਐਸਾ ਇਨਸੀਡੈਂਟ ਹੋਇਆ ਵੀ ਕਿਸੇ ਮੁਸਲਮਾਨ ਦੇ ਤੁਸੀਂ ਪੱਗ ਬੰਨ੍ਹ ਦਿੱਤੀ ਹੋਵੇ ਤੇ ਉਹਨੂੰ ਸਰਦਾਰ ਸਮਝ ਲਿਆ ਹੋਵੇ ਕਿਸੇ ਨੇ?
ਬਹੁਤ ਥਾਵੇਂ ਹੋਇਆ ਜੀ। ਸਾਡਾ ਹਮਜ਼ਾ ਸੀਗਾ ਤੇ ਚੱਕ ਪੰਜ ਤੋਂ ਜੀ, ਇਹਨੇ ਕਮਲ ਨੇ ਉਹਦੇ ਪੱਗ ਬੰਨ੍ਹਤੀ, ਉਹਨੂੰ ਪਹਿਚਾਣ ਹੀ ਨਾ ਆਵੇ ਉਹਨਾਂ ਦੇ। ਔਰ ਟੋਲ ਟੈਕਸ ਤੇ ਵੀ ਉਦੋਂ ਟੋਲ ਟੈਕਸ ਨਹੀਂ ਲਿਆ, ਸਰਦਾਰ ਜੀ ਲੰਘੋ,
ਅੱਛਾ, ਉਹਨੂੰ ਸਰਦਾਰ ਸਮਝ ਲਿਆ।
ਸਰਦਾਰ ਸਮਝ ਲਿਆ ਜੀ।
ਗੱਲ ਤਾਂ ਸਿਰਫ ਪੱਗ ਦੀ ਹੈ ਨਾ।
ਪੱਗ ਦੀ ਹੈ ਜੀ, ਪੱਗ ਦੀ ਬਹੁਤ ਇੱਜ਼ਤ ਕਰਦੇ ਆ ਲੋਕ, ਸਰਦਾਰ ਦੀ ਬਹੁਤ ਇੱਜ਼ਤ ਕਰਦੇ ਆ ਉਹ ਲੋਕ। ਮੈਂ ਤੁਹਾਨੂੰ ਦੱਸ ਰਿਹਾ ਵੀ ਅਸੀਂ ਜਦੋਂ ਵੀ ਜਾਂਦੇ ਤੇ ਸਾਨੂੰ ਦੋ ਦੋ ਗੱਡੀਆਂ ਅੱਗੇ, ਦੋ ਗੱਡੀਆਂ ਪਿੱਛੇ, ਤੁਸੀਂ ਕਹੋ ਵੀ ਕਿੰਨਾ ਕਿੰਨਾ ਤੇਲ ਫੂਕਦੇ ਆ। ਔਰ ਉਹਨਾਂ ਨੇ ਇਹ ਕਹਿਤਾ ਸੀਗਾ, ਜਿਵੇਂ ਅਸੀਂ ਚੱਕ ਪੰਜ ਗਏ ਸੀਗੇ ਜੀ ਤੇ ਜਲੀਲ ਭਾਜੀ ਸੀਗੇ, ਉਹਨਾਂ ਨੇ ਕਿਹਾ, ਕਹਿੰਦੇ ਵੀ ਦੋ ਗੱਡੀਆਂ ਤੁਹਾਡੇ ਵਾਸਤੇ ਨੇ, ਜਿੱਥੇ ਜਾਣਾ ਹਸਨ ਅਬਦਾਲ ਜਾਣਾ, ਅਸੀਂ ਤਾਂ ਫਿਰ ਦੂਰ ਗਏ ਹੀ ਨਹੀਂ ਯਾਰ, ਇਹਦਾ ਤੇਲ ਫੂਕੀ ਜਾਂਦੇ ਨੇਗੇ, ਜਿੱਥੇ ਵੀ ਜਾਣਾ ਮੁੰਡਾ ਤੁਹਾਡੇ ਨਾਲ ਹੈ।
ਹੂੰ ਹੂੰ
ਫਿਰ ਜਦੋਂ ਅਸੀਂ ਉੱਧਰੋਂ ਆਉਣਾ ਜੀ, ਸਾਨੂੰ ਕੱਪੜੇ ਸਮਿਆ ਕੇ ਦੇਣੇ ਸਾਨੂੰ, ਅਸੀਂ ਕਹਿਣਾ ਜੀ ਸਾਡੇ ਕੋਲ ਹੈਗੇ ਨੇ, ਜੁੱਤੀਆਂ ਸਾਨੂੰ ਧੱਕੇ ਨਾਲ ਲੈ ਕੇ ਦੇਣੇ। ਜੇ ਕਿਤੇ ਲੱਸੀ ਪੀ ਲਈ ਅਸੀਂ ਨੇ, ਉਹਨੇ ਨਹੀਂ ਸਾਤੋਂ ਕਦੇ ਪੈਸੇ ਲਏ।
ਹੂੰ ਹੂੰ ਹੂੰ
ਜੇ ਅਸੀਂ ਕਿਸੇ ਵੀ ਚੀਜ਼ ਤੋਂ ਕੱਪੜਾ ਲੈਣ ਲੱਗੇ, ਉਹ ਕੱਪੜੇ ਦੇ ਪੈਸੇ ਨਹੀਂ ਲੈਂਦੇ। ਅਸੀਂ ਤਾਂ ਫਿਰ ਉਦੋਂ ਬਾਅਦ ਚੁੱਪ ਹੀ ਕਰ ਗਏ ਤੇ ਵੀ ਯਾਰ ਆਪਾਂ ਕੁਛ ਲੈਂਦੇ ਨਹੀਂ ਹੈਗੇ ਯਾਰ।
ਹੂੰ ਨਹੀਂ, ਉਹਨਾਂ ਲੋਕਾਂ ਨੂੰ ਕੋਈ ਇੱਛਾ ਹੈ, ਚਾਹਤ ਹੁੰਦੀ ਹੈ ਜਾਂ ਕੀ ਲਾਲਸਾ ਹੈ ਜਾਂ ਕੋਈ ਉਹਨਾਂ ਨੂੰ ਆਪਣੇ ਤੋਂ ਕੁਝ ਲੈਣਾ ਜਾਂ ਕਿਵੇਂ, ਕਿਉਂ ਇੰਨੀ ਖਿਦਮਤ ਕਿਉਂ?
ਉਹ ਭਾਜੀ
ਇੰਨੀ ਤਾਂ ਆਪਾਂ ਆਪਦੇ ਰਿਸ਼ਤੇਦਾਰਾਂ ਦੀ ਕਰਦੇ, ਜਵਾਈ ਦੀ ਨਹੀਂ ਕਰਦੇ।
ਉਹ ਮੁਹੱਬਤ ਹੀ ਇੰਨੇ ਕਰਦੇ ਨੇ। ਜਿਵੇਂ ਹੁਣ ਕਈ ਸਾਨੂੰ ਮਿਲਦੇ ਸੀਗੇ, ਉਹ ਕਹਿੰਦੇ ਤੇ ਸਾਡੇ ਜਿਹੜੇ ਵੱਡੇ ਰਹੇ ਸੀ ਉਹ ਸਰਦਾਰ ਸੀਗੇ, ਉਹ ਜੂੜਾ ਹੁੰਦਾ ਸੀ ਉਹਨਾਂ ਦੇ, ਵੀ ਅਸੀਂ 47 ਤੋਂ ਬਾਅਦ ਅਸੀਂ ਫਿਰ ਮੁਸਲਮਾਨ ਬਣ ਗਏ।
ਹੂੰ ਹੂੰ
ਹੈਗੇ ਤਾਂ ਸਾਰੇ ਆਪਣੇ ਚ ਹੀ ਨੇ, ਸੰਧੂ, ਭੁੱਲਰ, ਬਰਾੜ, ਸਾਰੇ ਜਿੰਨੇ ਵੀ ਨੇ ਉਹ ਸਾਰੇ ਆਪਣੇ ਚ ਹੀ ਨੇ।
ਹੂੰ ਹੂੰ
ਜਿਵੇਂ ਜਿਵੇਂ ਔਰੰਗਜ਼ੇਬ ਵੇਲੇ ਉਦੋਂ ਬਹੁਤ ਲੋਕ ਮੁਸਲਮਾਨ ਬਣੇ ਸੀਗੇ, ਜਿਵੇਂ ਸਰਦਾਰਾਂ ਤੋਂ ਮੁਸਲਮਾਨ ਬਣੇ ਸੀਗੇ।
ਹੂੰ ਹੂੰ
ਜਿਵੇਂ ਜਿੱਥੇ ਆਪਾਂ ਜਾਂਦੇ ਹਾਂ ਹਰਿਦੁਆਰ, ਹਰਿਦੁਆਰ ਆਪਣਾ ਕੁਰਸੀਨਾਮਾ ਸਾਰਾ ਨਿਕਲ ਜਾਂਦਾ, ਪਰ ਔਰੰਗਜ਼ੇਬ ਤੋਂ ਬਾਅਦ ਦਾ ਨਿਕਲਦਾ, ਪਹਿਲਾਂ ਤਾਂ ਉਹਨਾਂ ਨੇ ਸਾਰਾ ਉਹਦੇ 'ਚ ਸਿੱਟਿਆ ਸੀ ਗੰਗਾ ਦੇ ਵਿੱਚ।
ਹਰ ਤੋਂ। ਹੂੰ ਹੂੰ ਅੱਛਾ, ਗੰਗਾ ਦੇ ਵਿੱਚ
ਤੇ ਉਹ ਜਾਣੀ ਕਿ ਵੀ ਉਹਨਾਂ ਲੋਕਾਂ ਵਰਗਾ ਮੈਂ ਕਹਿੰਦਾ ਵੀ ਬਣ ਨਹੀਂ ਸਕਣਾ ਬਿਲਕੁਲ ਵੀ, ਮੈਂ ਤਾਂ ਕੋਈ ਸ਼ਬਦ ਹੀ ਨਹੀਂ ਹੈਗਾ ਉਹਨਾਂ ਦੀ ਤਾਰੀਫ ਵਾਸਤੇ।
ਤੇ ਜਿਹੜੀ ਇਹ ਅਫਵਾਹ ਉੱਡੀ ਆ ਵੀ ਉਧਰ ਜਾ ਕੇ ਜਿਹੜੇ ਕੋਈ ਯੂਟਿਊਬਰ ਨੇ, ਜਿਹੜੇ ਹੁਣ ਖਾਸ ਨੇ, ਜਿਵੇਂ ਅੰਜੁਮ ਗਿੱਲ ਹੋਇਆ, ਅੰਜਮ ਸਰੋਏ ਹੁਣੀ ਹੋ ਗਏ, ਨਾਸਰ ਢਿੱਲੋਂ ਹੋ ਗਿਆ, ਠੀਕ ਹੈ ਜੀ, ਤੇ ਵਕਾਰ ਭਿੰਡਰ ਹੁਣੀ ਹੋ ਗਏ, ਹਾਂਜੀ, ਵਿਕਾਸ ਹੈਦਰ ਹੋ ਗਿਆ, ਇਹ ਜ਼ਿਆਦਾ ਇਹੀ ਚਿਹਰੇ ਨੇ ਜਿਹੜੇ ਪੰਜਾਬੀਆਂ ਨੂੰ ਉਧਰ ਜਾ ਕੇ ਕੈਚ ਕਰਦੇ ਆ, ਉਹਨਾਂ ਨੂੰ ਘੁਮਾਉਂਦੇ ਫਿਰਾਉਂਦੇ ਆ।
ਹੂੰ ਹੂੰ ਹਾਂਜੀ ਹਾਂਜੀ,
ਕਿ ਇਹਨਾਂ ਬੰਦਿਆਂ ਦੇ ਪਰਿਵਾਰ ਵੀ ਉਧਰੋਂ ਉੱਜੜ ਕੇ ਗਏ ਨੇ ਜਾਂ ਉਹਨਾਂ ਨੂੰ ਕਿਹੜੀ ਐਸੀ ਖਿੱਚ ਆ ਕਿ ਸਾਨੂੰ ਜਾ ਕੇ ਉਹ ਪ੍ਰੋਟੋਕੋਲ ਦਿੰਦੇ ਆ?
ਬਿਲਕੁਲ ਬਿਲਕੁਲ ਜੀ, ਜਿਵੇਂ ਉਹ ਜੈਬੀ ਹੰਜਰਾ, ਉਹ ਵੀ ਇੱਧਰ ਦੀ ਨੇ, ਤੇ ਆਪਣਾ ਅੰਜੁਮਨ ਸਰੋਆ ਉਹ ਇੱਧਰ ਦੇ ਨੇਗੇ ਹਰਿਆਣੇ ਦੇ ਵਿੱਚ।
ਹਾਂ ਹਾਂ ਹਾਂ
ਉਹਨਾਂ ਨੇ ਤਾਂ ਸਾਤੋਂ ਕਦੇ ਕੋਈ ਉਹ ਨਹੀਂ, ਉਹਨਾਂ ਨੇ ਸਾਡੀ ਖਿਦਮਤ ਕਰੀ, ਸਾਨੂੰ ਲੈ ਕੇ ਗਏ।
ਹੂੰ
ਸਾਨੂੰ ਇੱਕ ਅੱਧਾ ਜਾਣਾ ਨਹੀਂ ਹੁੰਦਾ ਸੀ ਵੀ ਅਸੀਂ ਵੀ ਦੋਏ ਜਾਣੇ ਸੀਗੇ, ਘੱਟੋ ਘੱਟ 15-20 ਜਾਣੇ ਹੁੰਦੇ ਆ ਸਾਡੇ ਨਾਲ, ਕੋਈ ਆ ਗਿਆ, ਕੋਈ ਹੋਰ ਰਲ ਗਿਆ, ਕੋਈ ਹੋਰ ਰਲ ਗਿਆ, ਇਸ ਤਰ੍ਹਾਂ 15-20 ਜਣਿਆਂ ਨੂੰ ਸਾਂਭਣਾ ਔਰ ਉਹਨਾਂ ਨੂੰ ਪੂਰਾ ਸਾਰਾ ਉਸ ਤਰ੍ਹਾਂ ਦਾ ਉਹਨਾਂ ਦੀ ਇੱਜ਼ਤ ਕਰਨੀ ਤੇ ਖਾਣਾ ਪੀਣੇ ਦਾ ਸਾਰਾ ਕੁਝ ਪ੍ਰੋਟੋਕੋਲ ਬੋਲਦੇ ਆ, ਪ੍ਰੋਟੋਕੋਲ ਦਿੰਦੇ ਆ।
ਹੂੰ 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 ਪ੍ਰੋਟੋਕੋਲ ਸ਼ਬਦ ਬੋਲਦੇ ਆ ਉਹ ਜ਼ਿਆਦਾ, ਪ੍ਰੋਟੋਕੋਲ ਬੋਲਦੇ ਆ, ਪ੍ਰੋਟੋਕੋਲ ਦਿੰਦੇ ਆ ਨਾ ਤੁਹਾਨੂੰ ਵੀ ਕੋਈ ਐਸਾ ਹੈ,
ਹਾਂ ਜੀ, ਨਾ ਮੈਂ ਕਹਿੰਦਾ ਜੀ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਇਹ ਤਾਂ ਹੀ ਲੋਕ ਅਫਵਾਹਾਂ ਉਡਾਈ ਜਾਂਦੇ ਨੇ ਘਰੋਂ।
ਕਿਉਂਕਿ ਅਸੀਂ ਵੀ ਸੁਚੇਤ ਕਰਨਾ ਚਾਹੁੰਦੇ ਆ।
ਗੱਲ ਸੁਣੋ ਜੀ, ਨਾਸਰ ਢਿੱਲੋਂ ਘਰੋਂ ਬਹੁਤ ਤਕੜਾ ਹੈ, ਪ੍ਰਾਪਰਟੀ ਡੀਲਰ ਹੈ, ਬਿਜ਼ਨਸ ਹੈ ਉਹਦਾ ਦੁਬਈ ਦੇ ਵਿੱਚ ਵੀ ਹੈ।
ਹਾਂ ਹੂੰ ਹੂੰ ਹੂੰ
ਉਹ ਦੁਬਈ ਤੋਂ ਉਹ ਹਫ਼ਤੇ 15 ਦਿਨਾਂ ਬਾਅਦ ਤਾਂ ਪਾਕਿਸਤਾਨ ਆ ਜਾਂਦਾ।
ਹੂੰ ਹੂੰ
ਤੇ ਬਾਕੀ ਆ ਜਿੰਨੇ ਵੀ ਸਾਰੇ ਨੇ ਜੈਬੀ ਹੰਜਰਾ, ਉਹ ਸਾਰੇ ਤਕੜੇ ਜ਼ਿਮੀਂਦਾਰ ਨੇ।
ਹੂੰ ਹੂੰ
ਜਿਹੜਾ ਅੰਜੁਮਨ ਸਰੋਆ ਉਹ ਪੂਰਾ ਤਕੜਾ ਲੈਂਡਲੋਰਡ ਹੈ ਜੀ ਪੂਰਾ, ਤੇ ਪੂਰੀ ਉਹਦੇ ਕੋਲੇ ਸਾਰੀ ਖੇਤੀ ਕਰਦਾ, ਆਰਗੈਨਿਕ ਖੇਤੀ ਕਰਦਾ।
ਹੂੰ ਹੂੰ
ਹੋਰ ਵੀ ਬਾਕਰ ਵਰਗੇ ਵੀ ਹੋਰ ਸਾਰੇ ਜਿੰਨੇ ਨੇ ਸਾਰੇ ਤਕੜੇ ਘਰਾਂ ਦੇ ਨੇ।
ਹੂੰ
ਇਹਨਾਂ ਨੂੰ ਕੋਈ ਲੋੜ, ਇਹਨਾਂ ਨੂੰ ਸਿਰਫ ਪਿਆਰ ਹੈ, ਇੱਧਰੋਂ ਗਏ ਹੋਏ ਨੇ, ਉਧਰੋਂ ਉੱਜੜ ਕੇ ਗਏ ਹੋਏ ਨੇ, ਇਹਨਾਂ ਨੂੰ ਖਿੱਚ ਹੈ
ਯਾਨੀ ਜਿਹੜੀ ਤੜਪ ਆਪਾਂ ਨੂੰ ਆ, ਆਪਣੇ ਬਜ਼ੁਰਗਾਂ ਨੂੰ ਆ ਉਧਰ ਜਾਣ ਦੀ ਵੀ ਯਾਰ ਘਰ ਜਿਹੜੇ ਛੱਡ ਕੇ ਆਏ ਤੇ ਉੱਜੜ ਕੇ ਇੱਧਰ ਆ ਗਏ, ਉਹਨਾਂ ਨੂੰ ਵੀ ਸ਼ਾਇਦ ਉਹੀ ਖਿੱਚ ਆ ਕਿ ਉਹ ਵੀ ਇੱਧਰ ਆ ਕੇ ਵੇਖਣ।
ਆਪਣੇ। ਹਾਂ ਹਾਂ,
ਕਦੀ ਉਹਨਾਂ ਗੱਲ ਕੀਤੀ ਕਿ ਅਸੀਂ ਵੀ ਜਾਈਏ ਇੰਡੀਆ?
ਬਹੁਤ, ਪਰ ਹੁਣ ਵੀਜ਼ਾ ਨਹੀਂ ਦਿੰਦੇ ਉਹਨਾਂ ਨੂੰ।
ਹਾਂ ਹਾਂ,
ਉਹਨਾਂ ਨੂੰ ਵੀਜ਼ਾ ਅਸੀਂ, ਮੈਂ ਉਹਦਾ ਆਪਣਾ ਨਾਸਿਰ ਭਾਈ ਦਾ ਵੀ ਬੜੀ ਵਾਰੀ ਵੀ ਉਹ ਕਰਿਆ, ਵੀਜ਼ਾ ਅਪਲਾਈ ਕਰਿਆ, ਉਹ ਦਿੰਦੇ ਨਹੀਂ ਉਹਨਾਂ ਨੂੰ ਵੀਜ਼ਾ।
ਚਲੋ ਇਹ ਸਰਕਾਰਾਂ ਦੇ ਐਂਡ ਤੇ ਆ।
ਸਰਕਾਰ ਪਿਆਰ ਕਰਦੇ ਨੇ ਪੰਜਾਬੀ ਮਾਂ ਬੋਲੀ ਨੂੰ, ਗੁਰਮੁਖੀ ਉਹ ਸਿੱਖ ਰਹੇ ਨੇ, ਗੁਰਮੁਖੀ ਨੂੰ ਬੜਾ ਉਹ ਕਰਦੇ ਨੇਗੇ, ਪਰ ਬਟ ਉਹ ਕੁੜਤੇ ਚਾਦਰੇ ਨੂੰ, ਪਹਿਰਾਵੇ ਨੂੰ ਬੜੀ ਪੱਗ ਬੰਨ੍ਹਦੇ ਆ ਤੇ ਬੜਾ ਵਧੀਆ ਲੱਗਦਾ ਸਾਨੂੰ ਵੀ।
ਹੂੰ ਹੂੰ
ਔਰ ਉਹਨਾਂ ਨੂੰ ਜੀ ਇੱਧਰੋਂ ਪੁੱਛਦੇ ਨੇ ਗੱਲਾਂ, ਉੱਥੇ ਤਾਂ ਜਿਹਦੇ ਮਰਜ਼ੀ ਕੋਲੇ ਚਲੇ ਜਾਈਏ, ਕੋਈ ਕਹਿੰਦਾ ਮੈਂ ਗੁਰਦਾਸਪੁਰ ਦਾ, ਕੋਈ ਕਹਿੰਦਾ ਮੈਂ ਹੁਸ਼ਿਆਰਪੁਰ ਦਾ, ਮੇਰੇ ਦੇਸ਼ ਤੋਂ ਆਏ ਨੇ।
ਹੂੰ ਹੂੰ ਹੂੰ
ਅੱਜ ਵੀ ਇੰਡੀਆ ਨੂੰ ਆਪਣਾ ਦੇਸ਼ ਮੰਨਦੇ ਆ, ਮੇਰੇ ਦੇਸ਼ ਤੋਂ ਆਏ ਨੇ, ਮੇਰੀ ਜਨਮ ਭੂਮੀ ਤੋਂ ਆਏ ਨੇ, ਮੇਰੇ ਇੱਥੋਂ ਆਏ ਨੇ।
ਦੇਸ਼ ਮੰਨਦੇ ਆ।
ਯਾਨੀ ਕਿ ਵੀ ਉਹ ਆਪਣੇ ਆਥਣ ਮੌਕੇ ਜੀ ਜਦੋਂ ਅਸੀਂ ਪੰਜ ਚੱਕ ਰਹਿੰਦੇ ਸੀਗੇ, ਸਾਰਾ ਪਿੰਡ ਸਾਡੇ ਕੋਲੇ ਆਉਂਦਾ ਸੀ, ਸਰਦਾਰ ਜੀ ਕੁਛ ਸੁਣਾਓ, ਕੋਈ ਗੱਲ ਸੁਣਾਓ।
ਹੂੰ ਹੂੰ
ਇੱਕ ਬੜਬਰ ਦਾ ਬਾਬਾ ਸੀਗਾ, ਬੜਬਰ ਦੀ ਉਹ ਇਕੱਲੇ ਇਕੱਲੇ ਦਾ ਨਾਂ ਜਾਣਦਾ। ਮੈਂ ਆਪਦੇ ਮੇਰੇ ਈਲਵਾਲ ਦੇ ਜਿਹੜੇ ਬੰਦੇ ਸੀਗੇ, ਉਹਨਾਂ ਕੋਲੇ ਮੈਂ ਗਿਆ, ਉਹ ਸਾਡੀ ਉਹੀ ਬੋਲੀ, ਉਹੀ ਉਹਨਾਂ ਦਾ ਉਹ ਮੁੰਡਾ ਕਿੱਥੇ ਆ ਸਾਡਾ ਆਇਆ ਜਿਹੜਾ ਈਲਵਾਲ ਤੋਂ ਆਇਆ, ਉਹੀ ਬੋਲੀ ਜਿਵੇਂ ਉਧਰੋਂ ਇੱਧਰ ਆ ਕੇ ਬੋਲੀ ਨਹੀਂ ਕਹਿੰਦੇ ਵੀ ਹੁੰਦੀ।
ਹੂੰ ਅੱਛਾ। ਹਾਂ।
ਤੇ ਉਹ ਬਾਬਾ ਇੰਨਾ ਜ਼ਿਆਦਾ ਜਾਣੀ ਕਿ ਉਹ ਮੈਨੂੰ ਜਦੋਂ ਉਹਨੇ ਮਿਲਿਆ ਨਾ, ਉਹ ਇੰਝ ਵੀ ਠੰਡਾ ਹੋ ਗਿਆ ਸੀ ਬਸ।
ਹੂੰ
ਮੈਂ ਉਹਨੂੰ ਕਿਹਾ, ਮੈਂ ਇਕੱਲਾ ਨਹੀਂ ਆਇਆ, ਪੂਰੇ ਈਲਵਾਲ ਦੀ ਰੂਹ ਲੈ ਕੇ ਆਇਆ। ਉਹਨੇ ਇੰਨੀ ਸਾਡੀ ਸੇਵਾ ਕਰੀ, ਇੰਨੀ ਇੱਜ਼ਤ ਕਰੀ। ਜਮੀਲ ਭਾਈ ਨੇ, ਆਪਣਾ ਜੱਟ ਸਾਹਿਬ ਹੈ ਪਰਵੇਜ਼ ਜੱਟ, ਉਹ ਸਾਨੂੰ ਪਿੰਡ ਲੈ ਗਿਆ ਜੀ, ਵੱਗੀ ਦੇ ਵਿੱਚ ਬਿਠਾਇਆ, ਸਾਡੇ ਉੱਪਰ ਪੈਸੇ ਸੁੱਟੇ।
ਹੂੰ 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 ਅੱਛਾ।
ਉਹ ਗੁਲਾਬ ਦੇ ਫੁੱਲ ਜੀ, ਮੈਂ ਕਹਿੰਦਾ ਇੱਥੋਂ ਸਾਡੇ ਐ ਨਿਕਲਦੇ ਹੁੰਦੇ।
ਗੁਲਾਬ ਦੇ ਫੁੱਲ ਬੜੇ ਸੁੱਟਦੇ ਮੈਂ ਵੇਖੇ
ਉਹਨੂੰ ਚਾਹਤ ਹੈ ਜੀ, ਉਹ ਬੜੇ ਭੁੱਖੇ ਨੇ ਜੀ, ਬਹੁਤ ਭੁੱਖੇ ਨੇ ਉਹ।
ਤੇ ਗੁਲਾਬ ਦੇ ਫੁੱਲ।
ਤੇ ਜਿਵੇਂ ਹੁਣ ਜਿੰਨੇ ਵੀ ਸਾਰੇ ਨੇ ਆਪਣਾ ਅੰਜੁਮਨ ਸਰੋਆ, ਅੰਜੁਮਨ ਸਰੋਆ ਮੈਨੂੰ ਦੁਬਈ ਮਿਲਿਆ ਸੀ, ਉਹਦੇ ਕੋਲੇ ਤਾਂ ਜਾ ਕੇ ਐਂ ਲੱਗਦਾ ਹੀ ਨਹੀਂ ਵੀ ਮੈਂ ਯਾਰ ਕਿਤੇ ਬਗਾਨੇ ਥਾਵੇਂ ਆਇਆ।
ਹਾਂ। ਹੂੰ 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 ਹੂੰ
16 ਦਰੀ ਬਣਾਈ ਹੋਈ ਆ ਉਹਨੇ ਸਪੈਸ਼ਲੀ, ਉਹੀ ਰਜਾਈਆਂ 'ਚ ਬੜੇ ਚਿਰਾਂ ਬਾਅਦ ਅਸੀਂ ਉੱਥੇ ਉਹ ਵੀ ਰਜਾਈਆਂ ਲਈਆਂ। ਆਪਣੇ ਰਜਾਈਆਂ ਦੇ ਗਲਾਫ ਚੜ੍ਹਦੇ ਆ, ਉਹ ਗਲਾਫ ਨਹੀਂ ਚੜ੍ਹਦੇ, ਫੁੱਲਾਂ ਵਾਲੀਆਂ ਰਜਾਈਆਂ।
ਹਾਂ, ਫੁੱਲਾਂ ਵਾਲੀਆਂ, ਲਾਲ ਫੁੱਲਾਂ ਵਾਲੀ ਰਜਾਈ।
ਹਾਂ, ਉਹ ਲਾਲ ਫੁੱਲਾਂ ਵਾਲੀਆਂ ਰਜਾਈਆਂ। ਤੇ ਉਹ ਫਿਰ ਸਾਨੂੰ ਉਹਨੇ ਸਾਰਾ ਖੇਤ ਵਿਖਾਇਆ, ਤੜਕੇ ਨੂੰ ਸਾਰਾ ਪਿੰਡ ਮਿਲਣ ਆਇਆ ਜੀ, ਉੱਥੇ ਮਹਿਫਲ ਲੱਗਦੀ ਸੀ।
ਹੂੰ
ਤੇ ਆਪਣੇ ਕੋਲ ਤਾਂ 10 15 20 ਮਿੰਟ ਹੁੰਦੇ ਨੇ ਕਿਸੇ ਨਾਲ ਗੱਲ ਕਰਨ ਦੇ ਜਾਂ ਅਗਲੇ ਕੋਲੇ ਜਾਣ ਦੇ। ਉਹ ਲੋਕ 11 11 ਵਜੇ ਵਿੱਚ 12 12 ਵਜੇ ਤੱਕ ਸਾਡੇ ਸਿਰਫ ਦੋ ਬੋਲ ਸੁਣਨ ਦੇ ਮਾਰਦੇ ਬੈਠੇ ਹੁੰਦੇ
ਹੂੰ ਗੁਰਚਰਨ ਜੀ, ਇੱਕ ਆਪਾਂ ਜਿਹੜੀ ਸੀਰੀਅਸ ਟੌਪਿਕ ਤੇ ਜਿੱਥੇ ਆਪਣਾ ਜਿਹੜਾ ਮੇਨ ਮੁੱਦਾ ਆ ਕਿ ਸਾਡੇ ਸਿੱਖ ਵੀਰ ਨੂੰ ਇਹ ਗੱਲ ਕਹਿਣ ਦੀ ਕੀ ਲੋੜ ਪੈ ਗਈ ਕਿ ਜਿਹੜੀ ਬਾਹਰੋਂ ਸੰਗਤ ਆਉਂਦੀ ਆ, ਵਿਦੇਸ਼ਾਂ ਤੋਂ ਆਉਂਦੀ ਜਾਂ ਇੰਡੀਆ ਚੋਂ ਆਉਂਦੀ ਆ, ਉਹ ਇਹਨਾਂ ਲੋ ਯੂਟਿਊਬਰਾਂ ਕੋਲੇ ਨਾ ਜਾਵੇ।
ਜੀ।
ਉਹ ਸਿੱਖ ਜਿਵੇਂ ਉਹਨਾਂ ਨੇ ਲਿਆ ਸੀ ਨਾਮ ਨਾਸਰ ਦੇ ਨਾਲ, ਜਿਹੜਾ ਦੂਜਾ ਸਾਡਾ ਸਿੱਖ ਵੀਰ ਹੁੰਦਾ ਉਹਦਾ ਨਾਂ ਲਿਆ ਸੀਗਾ, ਤੇ ਉਹ ਵੀ ਉਹਨਾਂ ਕੋਲੇ ਜਾਵੇ, ਕਿਉਂ ਲੋੜ ਪੈ ਗਈ?
ਹਾਂਜੀ,
ਇਹ ਕਿਉਂ ਇੱਕ ਪਾੜਾ ਜਾਂ ਗੈਪ ਕਿਉਂ ਸਮਝਦੇ ਹੋ?
ਇਹ ਜਿਹੜੇ ਨਫ਼ਰਤਾਂ ਕਰਨ ਵਾਲੇ ਨੇ, ਨਫ਼ਰਤਾਂ ਕਰਨ ਵਾਲੇ ਤਾਂ ਆਪਦਾ ਨਫ਼ਰਤ ਦਾ ਬੀਜ ਬੁਗਣੇ ਆ।
ਹੂੰ ਹੂੰ
ਆਪਣਾ ਕੰਮ ਹੈ ਪਿਆਰ ਵੰਡਣਾ, ਮੁਹੱਬਤਾਂ ਵੰਡਣੀਆਂ, ਹਨਾ। ਉਹ ਲੋਕਾਂ ਨੂੰ ਕਿਸੇ ਚੀਜ਼ ਦਾ ਘਾਟਾ ਨਹੀਂ। ਤੁਹਾਨੂੰ ਮੈਂ ਦੱਸਿਆ ਵੀ ਸਾਰੇ ਤਕੜੇ ਨੇ, ਘਰੋਂ ਪੂਰੇ ਅਮੀਰ ਨੇ, ਉਹਨਾਂ ਨੂੰ ਕੀ ਲੋੜ ਹੈ ਜਗ੍ਹਾ ਦੀ?
ਹੂੰ
ਉਹਨਾਂ ਨੂੰ ਤੁਸੀਂ ਨਾਸਰ ਭਾਜੀ ਨੇ 400 ਪਰਿਵਾਰ ਨੂੰ ਮਿਲਾ ਚੁੱਕੇ।
ਹੂੰ
ਮਾੜਾ ਕਹਿਣ ਵਾਲਾ ਤਾਂ ਮਾੜਾ ਕਹਿੰਦਾ ਹੀ ਹੁੰਦਾ ਜੀ, ਉਹਦੀ ਪਰਵਾਹ ਨਾ ਮੰਨੇ।
ਹੁਣ ਉਹ ਗੱਲ ਵੀ ਹੋ ਗਈ, ਉਹ ਸਿੱਖ ਵੀਰ ਨੇ ਜਿਹੜਾ ਕਹਿ ਦਿੱਤਾ ਵੀ ਇਹ ਯੂਟਿਊਬਰ ਜਿਹੜੇ ਉਹ ਪੈਸੇ ਲੈਂਦੇ, ਕੁਝ ਕੁਝ ਤੇ ਉਹਨਾਂ ਨਾਂ ਨਹੀਂ ਲਿਆ, ਕੁਝ ਕੁ ਇਸ਼ਾਰਾ ਕੀਤਾ ਸੀਗਾ।
ਹਾਂਜੀ ਹਾਂਜੀ,
ਤੁਹਾਡਾ ਕੀ ਵਿਊ ਆ ਜਾਂ ਤੁਸੀਂ ਸਿੱਖ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਤੁਹਾਨੂੰ ਜਾ ਕੇ ਪਤਾ ਲੱਗੂਗਾ, ਇੱਥੇ ਕਿਸੇ ਦੀਆਂ ਗੱਲਾਂ ਦੇ ਵਿੱਚ ਨਾ ਆਓ, ਕਿਸੇ ਦੇ ਆਖੇ ਨਾ ਲੱਗੋ।
ਹੂੰ
ਲੋਕ ਬਹੁਤ ਕੁਝ ਕਹਿੰਦੇ ਹੁੰਦੇ ਨੇ, ਕੰਨਾਂ ਦੇ ਕੱਚੇ ਨਹੀਂ ਬਣੀਦਾ ਹੁੰਦਾ। ਉੱਥੇ ਜਾ ਕੇ ਤੁਹਾਨੂੰ ਪਤਾ ਲੱਗਦਾ। ਜਿਹੜਾ ਵੀ ਜਥੇ ਵਾਲਾ ਜਾਂਦਾ ਉਹਨੂੰ ਇੱਕ ਵਾਰੀ ਪੁੱਛੋ ਵੀ ਤੁਹਾਡੀ ਇੱਜ਼ਤ ਹੋਈ।
ਹੂੰ ਹੂੰ
ਮੈਂ ਕਹਿੰਦਾ ਵੀ ਜਿੰਨੀ ਉਹ ਇੱਜ਼ਤ ਕਰਦੇ ਨੇ, ਕਿਸੇ ਮੁਲਕ ਦੇ ਵਿੱਚ ਕੋਈ ਇੰਨੀ ਇੱਜ਼ਤ ਨਹੀਂ ਕਰਦਾ ਸਰਦਾਰ ਦੀ ਜਿੰਨੀ ਉਹ ਲੋਕ ਇੱਜ਼ਤ ਕਰਦੇ ਨੇ। ਅਸੀਂ ਜਾਂਦੇ ਹਾਂ, ਕਈ ਵਾਰੀ ਜਾਂਦੇ ਹਾਂ, ਸਾਨੂੰ ਕੈਨੇਡਾ ਦੇ ਵੀਜ਼ੇ ਦਾ ਕੋਈ ਮਤਲਬ ਨਹੀਂ ਹੁੰਦਾ ਵੀ ਕੈਨੇਡਾ ਜਾਣਾ ਦਾ ਚਾਅ ਨਹੀਂ ਹੁੰਦਾ, ਜਾਂ ਸਾਨੂੰ ਪਾਕਿਸਤਾਨ ਜਾਣ ਦਾ ਚਾਅ ਹੁੰਦਾ।
ਬਿਲਕੁਲ ਚਾਅ ਹੋਣਾ ਵੀ ਚਾਹੀਦਾ ਆ। ਚਲੋ ਸਾਡਾ ਉਹ ਵਿਛੜਿਆ ਮੁਲਕ ਆ, ਸਾਡੇ ਵਿੱਚੋਂ ਵੰਡਿਆ ਗਿਆ, ਕਲੇਜਾ ਚੀਰ ਕੇ ਵੰਡਿਆ ਗਿਆ ਇੱਕ ਦੂਜਾ ਪੰਜਾਬ ਆ।
ਵਿਛੜਿਆ ਮੁਲਕ ਹੈ, ਵੰਡਿਆ ਗਿਆ ਜੀ।
ਗੁਰਸ਼ੇਰ ਜੀ, ਕੀ ਕਦੀ ਉਹਨਾਂ ਨੇ ਆਪਣੇ ਮੁਲਕ ਦੇ ਖਿਲਾਫ ਕੋਈ ਐਸੀ ਗੱਲ ਤੁਹਾਡੇ ਕੋਲ ਕੀਤੀ ਜਾਂ ਕੋਈ ਐਸੀ ਗੱਲ ਜਿਹਦੇ ਨਾਲ ਨਫ਼ਰਤ ਪੈਦਾ ਹੁੰਦੀ ਹੋਵੇ?
ਨਾ ਨਾ ਨਾ, ਕਦੇ ਵੀ ਨਹੀਂ। ਦੇਖੋ, ਆਪਣੀਆਂ ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ ਹੈ, ਚੈਨਲ ਇੱਧਰ ਵੀ ਇਹੋ ਜਿਹੇ ਨੇ, ਉੱਧਰ ਵੀ ਉਹੋ ਜਿਹੇ ਨੇ, ਹਨਾ, ਜਿਹੜੇ ਆਪਣੇ ਨਫ਼ਰਤਾਂ ਫੈਲਾਉਂਦੇ ਨੇ।
ਹੂੰ ਹੂੰ ਹੂੰ
ਬਟ ਅਸੀਂ ਕਿਸੇ ਦੇ ਮੂੰਹੋਂ ਅੱਜ ਤੱਕ ਵੀ ਕੋਈ ਵੀ ਵੀਰ ਭਰਾ ਜਿਹੜਾ ਵੀ ਜਿੰਨੇ ਵੀ ਪਾਕਿਸਤਾਨੀ ਮਿਲਦੇ ਨੇ, ਉਹਨਾਂ ਨੇ ਕਦੇ ਇਹ ਨਹੀਂ ਕਿਹਾ।
ਹੂੰ
ਉਹਨਾਂ ਨੇ ਤਾਂ ਬਸ ਇਹ ਕਹਿਣਾ, ਯਾਰ ਆਪਾਂ ਕਦੇ ਤਾਂ ਇੱਕ ਹੋਵਾਂਗੇ।
ਹਾਂ,
ਇਹ ਜਿਹੜੀਆਂ ਦੀਵਾਰਾਂ ਨੇਗੀਆਂ, ਦੇਖੋ ਸਾਡੇ ਕੁਰਸੀ ਦੇ ਲੀਡਰਾਂ ਨੇ ਸਾਡੇ ਮੁਲਕ ਦੇ ਦੋ ਟੋਟੇ ਕਰਤੇ, ਪਰ ਸਾਡੇ ਦਿਲਾਂ ਦਾ ਬਟਵਾਰਾ ਅੱਜ ਤੱਕ ਨਹੀਂ ਕਰ ਸਕੇ।
ਹੂੰ ਦਿਲਾਂ ਦਾ ਬਟਵਾਰਾ ਨਹੀਂ ਹੋ ਸਕਿਆ।
ਅੱਜ ਵੀ ਉਹ ਸਾਨੂੰ ਚਾਹੁੰਦੇ ਨੇ, ਅਸੀਂ ਉਹਨਾਂ ਨੂੰ ਚਾਹੁੰਦੇ ਹਾਂ। ਜਿਹੜੇ ਨਹੀਂ ਸੁਣਿਆ, ਜਿਨ੍ਹਾਂ ਨੂੰ ਨਹੀਂ ਪਤਾ, ਉਹ ਬੋਲੀ ਜਾਂਦੇ ਨੇ, ਪਰ ਉੱਥੇ ਜਾ ਕੇ ਪਤਾ ਲੱਗਦਾ।
ਨਹੀਂ ਗੁਰਚੇਤ, ਮੈਂ ਤਾਂ ਇਹ ਗੱਲ ਕਰਦਾ ਵਾਂ, ਠੀਕ ਆ ਮੁਲਕ ਉਹ ਉੱਥੇ ਖੁਸ਼ ਰਵੇ, ਅਸੀਂ ਇੱਧਰ ਖੁਸ਼ ਰਹੀਏ, ਸਰਹੱਦ ਵੀ ਬਣੀ ਰਵੇ, ਪਰ ਇੱਕ ਵਪਾਰ ਸ਼ੁਰੂ ਹੋਵੇ ਤੇ ਪਿਆਰ ਬਣਿਆ ਰਵੇ।
ਹਾਂਜੀ, ਹਾਂ,
ਸਾਡੇ ਇੱਕ ਦੁਸ਼ਮਣੀ ਦੀ ਭਾਵਨਾ ਜਿਹੜੀ ਹੈ ਨਾ, ਉਹ ਖਤਮ ਹੋਣੀ ਚਾਹੀਦੀ ਹੈ।
ਬਿਲਕੁਲ। ਉਹ
ਉਹ ਆਪਦੇ ਘਰੇ ਸੁਖੀ ਵਸਣ, ਅਸੀਂ ਆਪਦੇ ਘਰੇ ਸੁਖੀ ਵਸੀਏ।
ਵਪਾਰ ਹੋਵੇ ਜੀ ਆਪਣਾ, ਦੇਖ ਲਓ ਉੱਧਰ ਕਿਵੇਂ ਆਲੂ ਕਿੰਨਾ ਸਾਰਾ ਕੁਝ ਵਪਾਰ ਹੋਵੇ, ਪਹਿਲਾਂ ਚੱਲਦਾ ਸੀਗਾ।
ਹਾਂ,
ਮੈਂ ਕਹਿੰਦਾ ਦੋਨੇ ਮੁਲਕਾਂ ਵਰਗਾ ਕੋਈ ਮੁਲਕ ਹੀ ਨਹੀਂ ਹੈਗਾ। ਇੱਕ ਖੇਤੀਬਾੜੀ ਉੱਧਰ ਵੀ ਵਧੀਆ ਹੁੰਦੀ ਹੈ, ਇੱਧਰ ਆਪਣੇ ਵੀ ਵਧੀਆ, ਆਪਣੇ ਨਾਲੋਂ ਜ਼ਿਆਦਾ ਉਪਜਾਊ ਭੂਮੀ ਉੱਧਰ ਹੈ।
ਮੁਲਕ ਨਹੀਂ ਹੈਗਾ, ਬਿਲਕੁਲ ਬਿਲਕੁਲ ਉੱਧਰ ਹੈ।
ਹਾਂ,
ਸੋ thank you, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਆਪਾਂ ਹੋਰ ਵੀ ਇੱਕ ਵੀਰ ਜਿਹੜੇ ਉਧਰ ਪਾਕਿਸਤਾਨ ਜਾ ਕੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਵੀ ਪੁੱਛਦੇ ਹਾਂ ਕਿ ਉਹਨਾਂ ਦਾ ਤਜਰਬਾ ਕਿਹੋ ਜਿਹਾ ਰਿਹਾ।
thank you.
ਦਲਜੀਤ, ਤੁਸੀਂ ਵੀ ਗਏ ਹੋ, ਕਿਵੇਂ ਦਾ ਤਜਰਬਾ ਰਿਹਾ? ਸਿਰਫ ਆਪਾਂ ਉਸ ਪੁਆਇੰਟ ਤੇ ਗੱਲ ਕਰਨੀ ਹੈ ਕਿ ਇੱਕ ਸਿੱਖ ਵੀਰ ਨੇ ਵੀਡੀਓ ਪਾਈ ਕਿ ਜਿਹੜੀ ਸਿੱਖ ਸੰਗਤ ਉਧਰੋਂ ਆਉਂਦੀ ਆ ਉਹਨਾਂ ਨੂੰ ਲੁੱਟਿਆ ਜਾ ਰਿਹਾ, ਕੀ ਵਿਊ ਆ?
ਬਿਲਕੁਲ ਵੀਰ ਜੀ, ਤੁਹਾਨੂੰ ਵੱਡੇ ਵੀਰ ਗੁਰਜੀਤ ਜੀ ਨੇ ਦੱਸ ਦਿੱਤਾ ਕਿ ਇਹੋ ਜਿਹਾ ਕੁਛ ਨਹੀਂ ਹੈਗਾ। ਜਿਹੜਾ ਹੁਣ ਬੰਦਾ ਉੱਧਰ ਜਾ ਕੇ ਆਉਂਦਾ ਹੈ ਨਾ, ਅਸਲ ਕਹਾਣੀ ਤਾਂ ਉਹਨੂੰ ਪਤਾ ਹੁੰਦੀ ਹੈ ਕਿ ਉਹ ਕਿੰਨਾ ਪਿਆਰ ਵਾਲੇ, ਕਿੰਨੀਆਂ ਮੁਹੱਬਤਾਂ ਵਾਲੇ ਲੋਕ ਹਨ।
ਹੂੰ ਹੂੰ ਹੂੰ
ਤੇ ਨਾ ਹੀ ਉਹਨਾਂ ਨੇ ਕਦੇ ਸਾਨੂੰ ਸਾਡੇ ਦੇਸ਼ ਦੇ ਖਿਲਾਫ ਕੋਈ ਇਹੋ ਜਿਹੀ ਗੱਲ ਕੀਤੀ ਹੈ ਕਿ ਜਿਹੜਾ ਕੋਈ ਉਸ ਚੀਜ਼ ਨੂੰ ਆਪਾਂ ਮੁੱਦਾ ਬਣਾ ਸਕੀਏ।
ਹਾਂ, ਨਹੀਂ ਅਸੀਂ ਸੁਣਾ ਵੀ ਕਿਉਂ, ਸਾਡੇ ਦੇਸ਼ ਦੇ ਖਿਲਾਫ ਗੱਲ ਅਸੀਂ ਸੁਣਾਂਗੇ ਵੀ ਨਹੀਂ।
ਹੁਣ ਜਿਹੜੇ ਹਾਂ, ਨਹੀਂ ਸੁਣ ਸਕਦੇ ਬਿਲਕੁਲ ਜੀ।
ਉਹਨਾਂ ਨੂੰ ਉਹਨਾਂ ਦਾ ਦੇਸ਼ ਮੁਬਾਰਕ, ਸਾਨੂੰ ਸਾਡਾ।
ਸਾਡੇ ਹੁਣ ਬਿਲਕੁਲ ਬਿਲਕੁਲ ਸਾਡਾ ਮਕਸਦ ਸਿਰਫ ਗੁਰਦੁਆਰਿਆਂ ਦੇ ਦਰਸ਼ਨ ਕਰਨਾ, ਆਪਣੇ ਗੁਰੂ ਨਾਨਕ ਦੀ ਭੂਮੀ ਨੂੰ ਜਿਹੜਾ ਨਮਸਕਾਰ ਕਰਨ ਵਾਸਤੇ ਜਾਂਦੇ ਹਾਂ।
ਹੂੰ ਹੂੰ
ਸਾਡਾ ਜਿਹੜਾ ਮਕਸਦ ਉੱਥੋਂ ਤੱਕ ਸੀਮਿਤ ਰਹਿਣਾ ਚਾਹੀਦਾ।
ਜਿਹੜੇ ਉੱਥੋਂ ਦੇ ਕੋਈ ਯੂਟਿਊਬਰ ਨੇ ਜਾਂ ਜਿਹੜੇ ਸਿੱਖ ਸੰਗਤਾਂ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਪਿੰਡਾਂ 'ਚ ਲੈ ਕੇ ਜਾਂਦੇ ਨੇ, ਜਿਹੜੇ ਵਿਦੇਸ਼ਾਂ ਤੋਂ ਸਿੱਖ ਆਉਂਦੀ ਆ, ਉਹਨਾਂ ਤੇ ਜਿਹੜਾ ਇਲਜ਼ਾਮ ਲੱਗਾ ਉਹ ਕਿੰਨਾ ਕੁ ਸੱਚਾ ਹੈ? ਕਿ ਤੁਸੀਂ ਕਦੀ ਉਹਨਾਂ ਲੋਕਾਂ ਦੇ ਨਾਲ ਸੰਪਰਕ 'ਚ ਆਏ ਹੋ?
ਬਿਲਕੁਲ ਜੀ, ਉੱਥੇ ਜਿਹੜੇ ਯੂਟਿਊਬਰ ਅਕਸਰ ਮਿਲਦੇ ਰਹਿੰਦੇ, ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਆ, ਇੰਟਰਵਿਊਸ ਲੈਂਦੇ ਆ।
ਹੂੰ ਹੂੰ
ਹੋਰ ਕਈ ਹੈਗੇ ਮੈਂ ਸੇਵਾ ਵੀ ਕਰਦੇ ਦੇਖਿਆ, ਜਿਨ੍ਹਾਂ ਦੀ ਸੇਵਾ ਭਾਵਨਾ ਸਿਰਫ ਉਹਨਾਂ ਨੂੰ ਇਹ ਹੁੰਦਾ ਕਿ ਸਾਡੇ ਜਿਹੜੇ ਪੁਰਾਣੇ ਪਿੰਡ ਆ, ਆਪਣਾ ਦੇਸ਼ ਨੂੰ ਸਮਝਦੇ ਆ ਕਿ ਸਾਨੂੰ ਉਹਨਾਂ ਬਾਰੇ ਕੋਈ ਗੱਲ ਦੱਸੋ, ਸਾਨੂੰ ਉਹਨਾਂ ਬਾਰੇ ਗੱਲ ਸੁਣਾਓ।
ਹੂੰ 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 ਉਸ ਪਿੰਡ ਦੀ ਗੱਲ ਸੁਣਾਓ।
ਉਹਨਾਂ ਨੇ ਪੈਸਿਆਂ ਦੀ ਡਿਮਾਂਡ ਤਾਂ ਕੀ ਕਰਨੀ, ਉਹ ਪੱਲਿਓਂ ਦੇ ਕੇ ਤੋਰਦੇ ਆ। ਸਾਨੂੰ ਇੰਨੇ ਕੁ ਗਿਫਟ ਉੱਧਰੋਂ ਮਿਲਦੇ ਆ ਕਿ ਅਸੀਂ ਉਹਨਾਂ ਨੂੰ ਇੱਕ ਉਹਨਾਂ ਦਾ ਇੱਕ ਯਾਦਗਾਰੀ ਚਿੰਨ੍ਹ ਸਾਂਭ ਕੇ ਰੱਖਦੇ ਘਰਾਂ ਵਿੱਚ, ਸਾਨੂੰ ਸਾਡੇ ਭਰਾਵਾਂ ਨੇ ਦਿੱਤੇ ਆ।
ਹੂੰ ਹੂੰ
ਔਰ ਜਿਹੜੇ ਸਾਡੇ ਇੱਧਰੋਂ ਉੱਠ ਕੇ ਗਏ ਆ, ਖਾਸ ਕਰਕੇ ਉਹ ਮੈਨੂੰ ਕਾਫੀ ਪਰਿਵਾਰ ਮਿਲਿਆ, ਤੇ ਉਹ ਉਹਨਾਂ ਦਾ ਜਿਹੜਾ ਹੁੰਦਾ ਇੱਕ ਬੜੀ ਭਾਵੁਕ ਜਿਹੇ ਹੋ ਜਾਂਦੇ ਉਹ ਗੱਲ ਕਰਦੇ ਕਰਦੇ, ਯਾਰ ਤੁਸੀਂ ਆ ਸਕਦੇ ਹੋ ਸਾਡੇ ਦੇਸ਼ ਵਿੱਚ, ਸਾਡੇ ਜਥੇ ਦੇ ਤੌਰ 'ਤੇ ਵੀਜ਼ਾ ਲੱਗਦਾ, ਪਰ ਉਹਨਾਂ ਨੂੰ ਜਿਹੜਾ ਵੀਜ਼ਾ ਉਹ ਸਾਡੀਆਂ ਸਰਕਾਰਾਂ ਨਹੀਂ ਦਿੰਦੀਆਂ।
ਹੂੰ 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 ਹੂੰ
ਤਾਂ ਅਸੀਂ ਸਰਕਾਰਾਂ ਨੂੰ ਵੀ ਕਈ ਵਾਰ ਅਪੀਲ ਕੀਤੀ ਹੈ, ਪਿੱਛੇ ਜਿਹੇ ਸੈਮੀਨਾਰ ਕਰਵਾਇਆ ਸੀ ਅੰਮ੍ਰਿਤਸਰ ਦੇ ਵਿੱਚ, ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਬਜ਼ੁਰਗ ਨੇ ਕਮ ਸੇ ਕਮ ਉਹਨਾਂ ਨੂੰ ਵੀਜ਼ਾ ਦਿੱਤਾ ਜਾਵੇ, ਉਹ ਵੀ ਆਪਦੀ ਇੱਧਰ ਜਿਹੜੀ ਹੈਗੀ ਜਨਮ ਭੂਮੀ ਆਪਦੀ ਉਹ ਵੇਖ ਸਕਣ।
ਹੂੰ ਹਾਂ ਹੂੰ ਹੂੰ ਹਾਂ, ਜਿਹੜੇ ਬਿਲਕੁਲ 80-85 ਸਾਲ ਤੋਂ ਜਿਹੜੇ ਉੱਪਰ ਹੋ ਗਏ ਨੇ, ਉਹਨਾਂ ਨੂੰ ਜਿਹੜਾ ਖੁੱਲ੍ਹਾ ਵੀਜ਼ਾ ਦਿੱਤਾ ਜਾਵੇ ਤਾਂ ਕਿ ਉਹ ਜਾ ਕੇ 2-4 ਦਿਨਾਂ ਚ ਆਪਦਾ ਪਿੰਡ ਵੇਖ ਕੇ ਸਕੂਨ ਦੀ ਜਿਹੜੀ ਅਗਲੀ ਜਿਹੜੀ ਜ਼ਿੰਦਗੀ ਕੱਟ ਲੈਣ, ਹਨਾ?
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਸ਼ਰਤਾਂ ਨਰਮ ਕੀਤੀਆਂ ਜਾਣ। ਬਿਲਕੁਲ ਬਿਲਕੁਲ। ਇੱਕ ਸਾਡੀ ਜਿਹੜੀ ਡਿਮਾਂਡ ਸੀ ਉਹ ਇਹ ਸੀ ਕਿ ਜਿਹੜੀ ਹੈਗੀ ਆ ਸਰਹੱਦਾਂ 'ਤੇ ਨਫ਼ਰਤੀ ਪਰੇਡ ਕਰਾਈ ਜਾਂਦੀ ਹੈ, ਉਹ ਬੰਦ ਹੋਵੇ ਜਾਂ ਨਾਰਮਲ ਤਰੀਕੇ ਦੇ ਹੋਵੇ,
ਹੂੰ ਹੂੰ ਪਿਆਰ ਦੀ ਉੱਥੇ ਕੋਈ ਭਾਵਨਾ ਪੈਦਾ ਹੋਵੇ।
ਦੇਸ਼ ਦੇ ਵਿੱਚ ਇਸ ਤਰ੍ਹਾਂ ਦੀ ਸਰਹੱਦ ਨਹੀਂ ਹੈਗੀ ਜਿੱਥੇ ਪਰੇਡ ਹੁੰਦੀ ਹੋਵੇ ਜਿਸ ਤਰ੍ਹਾਂ ਸਾਡੇ ਹੁੰਦੀ ਹੈ। ਦੇਖਿਓ ਤੁਸੀਂ ਉੱਥੇ ਜਾਂਦੇ ਆਪਾਂ, ਆਮ ਪਬਲਿਕ ਜਿਹੜੀ ਦੱਖਣ ਤੋਂ ਆਉਂਦੀ ਹੈ ਸਾਡੇ ਬਾਰਡਰ ਤੇ ਦੇਖਣ ਵਾਸਤੇ, ਉੱਥੇ ਕਿਵੇਂ ਉਹ ਛਾਤੀਆਂ ਚੌੜੀਆਂ ਕਰਕੇ ਔਰ ਅੱਖਾਂ ਕੱਢ ਕੇ ਤੇ ਅਸ਼ਲੀਲ ਇਸ਼ਾਰੇ ਕਰਕੇ ਜਿਹੜੀ ਗਾਲਾਂ ਤੱਕ ਦੀ ਨੌਬਤ ਆ ਜਾਂਦੀ ਹੈ।
ਹਾਂਜੀ ਹਾਂਜੀ ਗਾਲਾਂ ਤੱਕ ਦੀ ਨੌਬਤ ਆ ਜਾਂਦੀ ਹੈ। ਹੂੰ ਹੂੰ
ਹੁਣ ਜਿਹੜਾ ਬੰਦਾ ਪਹਿਲੀ ਵਾਰ ਜਾਊਗਾ ਪਰੇਡ ਦੇਖਣ ਵਾਸਤੇ, ਹੈ ਨਾ, ਉਹ ਆਪਣੇ ਅੰਦਰ ਨਫ਼ਰਤ ਭਰ ਕੇ ਲੈ ਕੇ ਆਊਗਾ, ਜਿਹੜੀ ਉਹ ਮੀਡੀਆ ਰਾਹੀਂ ਉਹ ਅੱਗੇ ਦੇ ਅੱਗੇ ਵੱਧਦੀ ਜਾਂਦੀ ਹੈ।
ਹੂੰ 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 ਤੇ ਜਿਹੜੀ ਉਹ ਆਪਾਂ ਹੁਣ ਉਸ ਗੱਲ ਤੇ ਆਈਏ ਵੀ ਉਹ ਵੀਰ ਨੇ, ਆਪਣੇ ਸਿੱਖ ਵੀਰ ਇੱਕ ਨੇ ਜਿਹੜੀ ਉਹ ਵੀਡੀਓ ਪਾਈ ਆ, ਉਹਦਾ ਮਤਲਬ ਕੀ ਰਹਿ ਜਾਂਦਾ ਜਾਂ ਉਹਨੂੰ ਕੀ ਸੰਦੇਸ਼ ਆਪਾਂ ਦੇਣਾ ਚਾਹੁੰਦੇ ਆ? ਤੁਸੀਂ ਕੀ ਇੱਕ ਸਲਾਹ ਦੇਣੀ ਚਾਹੋਗੇ ਵੀ ਇਹ ਉਹ ਗੱਲ ਉਹਨਾਂ ਦੀ ਸਹੀ ਆ ਕਿ ਜਾਂ ਉਹ ਜਿਹੜੇ ਨੌਜਵਾਨ ਉੱਥੇ ਸਾਂਭਦੇ ਆ ਸਿੱਖ ਸੰਗਤ ਨੂੰ ਉਹ ਠੀਕ ਨੇ?
ਮੈਂ
ਸਾਰੇ ਵੀ ਠੀਕ ਨਹੀਂ ਹੁੰਦੇ, ਪੰਜੇ ਉਂਗਲਾਂ ਬਰਾਬਰ ਨਹੀਂ ਹੋ ਸਕਦਾ ਕਿ ਕੋਈ ਬੰਦਾ ਗਲਤ ਵੀ ਹੋਵੇ।
ਬਿਲਕੁਲ ਜੀ, ਮੈਂ ਗੁਰਦਰਸ਼ਨ ਜੀ ਉਹੀ ਤੁਹਾਨੂੰ ਗੱਲ ਦੱਸ ਰਿਹਾ ਕਿ ਚੰਗੇ ਲੋਕ ਉੱਧਰ ਵੀ ਆ, ਮਾੜੇ ਲੋਕ ਉੱਧਰ ਵੀ ਆ, ਚੰਗੇ ਇੱਧਰ ਵੀ ਆ ਤੇ ਮਾੜੇ ਵੀ ਇੱਧਰ ਵਿੱਚ ਹੀ ਆ।
ਹੂੰ ਹੂੰ ਹੂੰ
ਇਹ ਹਰੇਕ ਕੌਮਾਂ ਦੇ ਵਿੱਚ, ਹਰੇਕ ਦੇਸ਼ ਦੇ ਵਿੱਚ ਚੰਗੇ ਮਾੜੇ ਨਸਲਾਂ ਹੁੰਦੀਆਂ।
ਤਾਂ ਉਹ ਜਿਹੜੀ ਵੀਡੀਓ ਆਈ ਨਾ, ਉਹਦੇ ਵਿੱਚ ਥੱਲੇ ਕਮੈਂਟ ਪੜ੍ਹੇ, ਇੱਕ ਦੋ ਬੰਦਿਆਂ ਨੇ ਕਿਹਾ ਕਿ ਸਾਡੇ ਨਾਲ ਇੰਜ ਹੋਇਆ, ਤੇ ਹੋ ਸਕਦਾ ਕੁਝ ਲੋਕਾਂ ਨੇ ਕੋਈ ਡਿਮਾਂਡ ਰੱਖ ਲਈ ਹੋਵੇ ਜਾਂ ਕੁਝ ਲੋਕਾਂ ਨੇ ਕੋਈ ਉਹਨਾਂ ਨੂੰ।
ਨਹੀਂ ਸਰ, ਉੱਧਰ ਨਕਲੀ ਵੀ ਬਹੁਤ ਆ, ਨਕਲੀ ਵੀ ਹੋ ਸਕਦੇ ਆ, ਪਰ ਜਿਹੜੇ ਵੱਡੇ ਸੇਵਾ ਕਰਨ ਵਾਲੇ ਜਿਨ੍ਹਾਂ ਨੇ ਸੈਂਕੜੇ ਪਰਿਵਾਰ ਮਿਲਾ ਚੁੱਕੇ ਆ, ਉਹਨਾਂ 'ਤੇ ਇਲਜ਼ਾਮ ਲਾਉਣਾ ਤਾਂ ਇਹ ਇੱਕ ਬੜੀ ਵੱਡੀ ਸਾਜ਼ਿਸ਼ ਹੋ ਸਕਦੀ ਹੈ, ਇੱਕ ਬੜਾ ਵੱਡੀ ਗਲਤ ਗੱਲ ਹੈ ਕਿ ਜਿਨ੍ਹਾਂ ਨੇ ਇੰਨੇ ਪਰਿਵਾਰਾਂ ਦਾ ਮੇਲ ਕਰਵਾਇਆ, ਆਪਾਂ ਉਹਨਾਂ 'ਤੇ ਇਲਜ਼ਾਮ ਲਾਏ ਨੇ।
ਹਾਂ ਹੂੰ ਹਾਂ ਬਿਲਕੁਲ। ਹੂੰ
ਹੁਣ ਛੋਟੇ ਮੋਟੇ ਉੱਠ ਕੇ ਜਿਨ੍ਹਾਂ ਦੀ ਦਾਣਾ ਪਾਣੀ ਇਸ ਗੱਲ 'ਤੇ ਚੱਲਦਾ, ਉਹਨਾਂ ਤੋਂ ਤਾਂ ਆਪਾਂ ਕਹਿ ਸਕਦੇ ਹਾਂ ਕਿਸੇ ਇੱਕ ਅੱਧੇ ਨਾਲ ਹੋ ਸਕਦਾ ਹੋ ਗਿਆ ਹੋਵੇ, ਪਰ ਜਿਹੜਾ ਇਹਨਾਂ ਦੇ ਇਲਜ਼ਾਮ ਲਾਉਣਾ ਇਹ ਬਿਲਕੁਲ ਬੇਬੁਨਿਆਦ ਆ ਅਤੇ ਸਰਾਸਰ ਇਹ ਗਲਤ ਹੈ, ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੈਗਾ।
ਹੂੰ ਉਹ ਲੋਕ ਗਲਤ ਹੋ ਸਕਦੇ। ਹੂੰ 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 ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਦਲਜੀਤ ਨੂੰ ਵੀ ਸੁਣਿਆ ਤੇ ਉਸ ਤੋਂ ਪਹਿਲਾਂ ਗੁਰਚੇਤ ਚਿੱਤਰਕਾਰ ਹੋਣਾਂ ਨੇ ਵੀ ਗੱਲ ਕੀਤੀ ਆ ਕਿ ਜਿਹੜੀ ਸਿੱਖ ਸੰਗਤ ਚਾਹੇ ਉਹ ਵਿਦੇਸ਼ਾਂ ਤੋਂ ਸਿੱਧੀ ਪਾਕਿਸਤਾਨ ਆਉਂਦੀ ਆ, ਚਾਹੇ ਇੱਧਰੋਂ ਇੰਡੀਆ ਦੇ ਥਰੂ ਪਾਕਿਸਤਾਨ 'ਚ ਜਾਂਦੀ ਆ, ਉਹ ਕੁਝ ਕੁ ਲੋਕ ਜਿਹੜੇ ਹੈਗੇ ਨੇ ਉਹਨਾਂ ਨੂੰ ਉਹਨਾਂ ਦੇ ਪਿੰਡਾਂ ਤੱਕ ਲੈ ਕੇ ਜਾਂਦੇ ਨੇ। ਕਈਆਂ ਨੇ ਆਪਦੀਆਂ ਟਰੈਵਲ ਏਜੰਸੀਆਂ ਬਣਾਈਆਂ ਹੋਈਆਂ ਤੇ ਉਹਨਾਂ ਦਾ ਕੰਮ ਹੀ ਪੇਸ਼ਾ ਵੀ ਹੋ ਸਕਦਾ ਤੇ ਉਹਨਾਂ ਦੇ ਇੱਕ ਪੈਕੇਜ ਹੋ ਸਕਦਾ ਕਿ ਆਹ ਪੈਕੇਜ ਲੈ ਲਓ, ਤੁਹਾਨੂੰ ਇਹਨਾਂ ਇਹਨਾਂ ਥਾਵਾਂ ਤੇ ਲੈ ਕੇ ਜਾਵਾਂਗੇ। ਹਾਂ, ਜੇ ਉਹ ਕੋਈ ਜ਼ਿਆਦਾ ਪੈਸਾ ਲੈਂਦੇ ਜਾਂ ਲੁੱਟਣ ਦੀ ਨੀਅਤ ਨਾਲ ਕੰਮ ਕਰਦੇ ਆ ਤੇ ਉਹ ਲੋਕ ਵੀ ਗਲਤ ਆ, ਪਰ ਜੇ ਕੋਈ ਦਿਲੋਂ ਕੰਮ ਕਰਦਾ ਹੈ ਤਾਂ ਜਿੰਨੀ ਕੁ ਲਾਗਤ ਆ ਉਹਦੇ ਹਿਸਾਬ ਦੇ ਵਿੱਚ ਆਪਦਾ ਛੋਟਾ ਜਿਹਾ ਮੁਨਾਫਾ ਕਮਾ ਕੇ ਕੰਮ ਕਰਦਾ, ਤਾਂ ਮੈਨੂੰ ਲੱਗਦਾ ਕਿ ਉਹਦੀ ਏਜੰਸੀ ਆ, ਉਹਨੇ ਵੀ ਆਪਦਾ ਪੇਟ ਪਾਲਣਾ, ਬੱਚੇ ਪਾਲਣੇ ਆ, ਉਹਨੂੰ ਕਰਨਾ ਚਾਹੀਦਾ। ਸੋ ਸਾਡੀ ਸਿੱਖ ਸੰਗਤ ਜਿਹੜੀ ਉਧਰ ਵਿਦੇਸ਼ਾਂ ਦੇ ਵਿੱਚ ਵੀ ਬੈਠੀ ਆ ਜਾਂ ਲਹਿੰਦੇ ਚੜ੍ਹਦੇ ਪੰਜਾਬ 'ਚ ਬੈਠੀ, ਉਹਨੂੰ ਇਹੀ ਬੇਨਤੀ ਆ ਕਿ ਪਿਆਰ ਜਿਹੜਾ ਉਹਨੂੰ ਵਧਣ ਦੇਣਾ ਚਾਹੀਦਾ। ਨਫ਼ਰਤ ਤਾਂ ਪਹਿਲਾਂ ਹੀ ਬੜੀ ਦੇਖ ਲਈ, 1947 ਦੀ ਵੰਡ ਤੋਂ ਬਾਅਦ ਕਿੰਨੀਆਂ ਜੰਗਾਂ ਵੇਖ ਲਈਆਂ ਅਸੀਂ, ਕਿੰਨੀ ਨਫ਼ਰਤ ਵੇਖ ਲਈ ਆ, ਤੇ ਪਲੀਜ਼ ਹੱਥ ਜੋੜ ਕੇ ਬੇਨਤੀ ਆ, ਇਸ ਨਫ਼ਰਤ ਨੂੰ ਘਟਾਓ। ਸਾਨੂੰ ਹੋਰ ਕੋਈ ਮਕਸਦ ਨਹੀਂ ਆ ਭਾਰਤ ਤੇ ਪਾਕਿਸਤਾਨ ਦੇ ਵਿੱਚ। ਅਸੀਂ ਇੱਧਰ ਖੁਸ਼ ਹਾਂ, ਅਸੀਂ ਇੱਧਰ ਖੁਸ਼ ਹਾਂ, ਅਸੀਂ ਪਾਕਿਸਤਾਨ ਨਾਲੋਂ ਕਈ ਦੂਣੇ ਚੌਣੇ ਕਈ ਗੁਣਾ ਉੱਤੇ ਹਾਂ, ਅਸੀਂ ਪਾਕਿਸਤਾਨ ਨਾਲੋਂ ਤਰੱਕੀ ਕੀਤੀ ਆ। ਜੇ ਉਹ ਮੁਲਕ ਅੱਡ ਹੋਇਆ ਤੇ ਅੱਜ ਉਹ ਤਾਂ ਹੀ ਡਾਊਨ ਆ। ਸੋ ਇਸ ਕਰਕੇ ਜਿਹੜਾ ਜੇ ਪਿਆਰ ਵੰਡੀਦਾ ਹੈ ਤਾਂ ਪਿਆਰ ਵੰਡਿਆ ਜਾਣਾ ਚਾਹੀਦਾ। ਸੋ thank you, ਤੁਸੀਂ ਸਾਨੂੰ ਦੇਖਿਆ ਤੇ ਇਸ ਤਰ੍ਹਾਂ ਹੀ ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ।
ਵੀਡੀਓ ਵੇਖੀ ਤੁਸਾਂ। ਅੱਛਾ ਜੀ, ਸਿੱਖ ਸਰਦਾਰ ਜਿਨ੍ਹਾਂ ਨੇ ਪਾਕਿਸਤਾਨ ਦਾ ਵਿਜ਼ਿਟ ਕੀਤਾ, ਆਪਣੀ ਵਿਜ਼ਿਟ ਦੇ ਬਾਰੇ ਵਿੱਚ ਇਹਨਾਂ ਨੇ ਬਹੁਤ ਅਹਿਮ ਕਿਸਮ ਦੀਆਂ ਚੀਜ਼ਾਂ ਸ਼ੇਅਰ ਕੀਤੀਆਂ।
اوہ ਲੋਕ ਜਿਨ੍ਹਾਂ ਨੇ ਪਾਕਿਸਤਾਨ ਅਜੇ ਤੱਕ ਵਿਜ਼ਿਟ ਨਹੀਂ ਕੀਤਾ, ਉਹ ਪਾਕਿਸਤਾਨ ਦੇ ਬਾਰੇ ਵਿੱਚ ਕਾਫੀ ਇਹੋ ਜਿਹੀਆਂ ਗੱਲਾਂ ਕਰਦੇ ਨਜ਼ਰ ਆਉਂਦੇ ਨੇ ਕਿ ਪਾਕਿਸਤਾਨ ਦੇ ਵਿੱਚ ਬੜੇ ਭੁੱਖੇ ਲੋਕ ਨੇ, ਪਾਕਿਸਤਾਨ 'ਚ ਲੋਕਾਂ ਨੂੰ ਲੁੱਟ ਲੈਂਦੇ ਨੇ, ਪਾਕਿਸਤਾਨ 'ਚ ਬਹੁਤ ਜ਼ਿਆਦਾ ਪੈਸਾ ਵਸੂਲ ਕਰਦੇ ਨੇ ਟੁਰ ਜਾਓ ਤੇ, ਠੀਕ ਹੈ, ਵਿਜ਼ਿਟਰਸ ਜਿਹੜੇ ਆਏ ਹੁੰਦੇ ਨੇ ਉਹਨਾਂ ਕੋਲੋਂ, ਠੀਕ ਹੈ। ਤੇ ਇਹੋ ਜਿਹੀਆਂ ਗੱਲਾਂ ਤੁਹਾਨੂੰ ਸੁਣਨ ਨੂੰ ਬਹੁਤ ਲੱਭਣਗੀਆਂ। ਇਹ ਉਹ ਤਮਾਮ ਲੋਕ ਨੇ ਜਿਨ੍ਹਾਂ ਨੇ ਪਾਕਿਸਤਾਨ 'ਚ ਆ ਕੇ ਕਦੇ ਵਿਜ਼ਿਟ ਨਹੀਂ ਕੀਤਾ, ਬਟ ਇਹਨਾਂ ਨੇ ਪਾਕਿਸਤਾਨ ਦਾ ਵਿਜ਼ਿਟ ਕੀਤਾ ਤੇ ਇਹਨਾਂ ਨੇ ਦੱਸਿਆ ਕਿ ਪਾਕਿਸਤਾਨ ਦੇ ਵਿੱਚ ਲੋਕ ਕਿੰਨਾ ਪਿਆਰ ਕਰਦੇ ਨੇ, ਕਿੰਨਾ ਸਨਮਾਨ ਕਰਦੇ ਨੇ ਪਾਕਿਸਤਾਨੀਆਂ ਨੂੰ। ਇਹ ਸਭ ਕਰਨ ਦੇ ਕੋਈ ਪੈਸੇ ਨਹੀਂ ਲੱਭਦੇ, ਬਿਨਾਂ ਕਿਸੇ ਮੁਆਵਜ਼ੇ ਦੇ ਅਨਕੰਡੀਸ਼ਨਲ ਪਿਆਰ ਜਿਹਨੂੰ ਕਹੀਦਾ ਉਹ ਕਰਦੇ ਨੇ ਸਿੱਖਾਂ ਨਾਲ। ਤੇ ਇਹ ਚੀਜ਼ ਵੇਖ ਕੇ ਇਹ ਬਹੁਤ ਜ਼ਿਆਦਾ ਇਮੋਸ਼ਨਲ ਵੀ ਹੋ ਗਏ ਤੇ ਇਹਨਾਂ ਨੇ ਕਿਹਾ ਕਿ ਇੱਥੇ ਕੋਈ ਜਿਹੜਾ ਬੱਚਾ ਜਿਹੜਾ ਹੈ, ਉਹ ਵੀ ਜਿਹਦੇ ਕੋਲ ਕੋਈ ਪੈਸਾ ਨਹੀਂ ਹੈ, ਉਹ ਵੀ ਜਿਹੜਾ ਹੈ ਪੁੱਛਦਾ ਕਿ ਸਰਦਾਰ ਜੀ, ਦੱਸੋ ਤੁਹਾਡੀ ਕੀ ਖਿਦਮਤ ਕਰੀਏ, ਠੀਕ ਹੈ। ਤੇ ਇਹਨਾਂ ਨੇ ਕਿਹਾ ਕਿ ਬਿਲਕੁਲ ਵੀ ਕੋਈ ਗਰੀਬ ਨਹੀਂ ਹੈ ਪਾਕਿਸਤਾਨ 'ਚ। ਪਾਕਿਸਤਾਨ 'ਚ ਜਿਹੜੇ ਗਰੀਬ ਨੇ ਉਹ ਵੀ ਹਜ਼ਾਰ ਗੁਣਾ ਅਮੀਰ ਨੇ ਇੰਡੀਆ ਦੇ ਵਿੱਚ ਜਿਹੜੇ ਗਰੀਬ ਨੇ ਉਹਨਾਂ ਲੋਕਾਂ ਤੋਂ, ਠੀਕ ਹੈ। ਤੇ ਇਹਨਾਂ ਨੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਕਿ ਇਹਨਾਂ ਨੂੰ ਕਿਸ ਤਰ੍ਹਾਂ ਪ੍ਰੋਟੋਕੋਲ ਲੱਭਿਆ, ਕਿਸ ਤਰ੍ਹਾਂ VIP treatment ਇਹਨਾਂ ਨੂੰ ਦਿੱਤਾ ਗਿਆ, ਕਿਸ ਤਰ੍ਹਾਂ ਇਹਨਾਂ ਨੂੰ ਵਧੀਆ ਕਿਸਮ ਦੇ ਖਾਣੇ ਖਵਾਏ ਗਏ। ਨਾਲ ਹੀ ਇਹਨਾਂ ਨੇ ਕਿਹਾ ਕਿ ਕਿਤੇ ਵੀ ਜਾਂਦੇ ਸਨ, ਇਹਨਾਂ ਕੋਲੋਂ ਕੋਈ ਪੈਸਾ ਨਹੀਂ ਲਿਆ ਜਾਂਦਾ ਸੀ। ਕਿਤੇ ਵੀ ਰੈਸਟੋਰੈਂਟ 'ਚ, ਹੋਟਲ 'ਚ, ਕਿਤੇ ਵੀ ਜਾਂਦੇ ਸਨ ਤੇ ਕੋਈ ਪੈਸਾ ਹੀ ਨਹੀਂ ਲੈਂਦਾ ਸੀ। ਇੱਥੋਂ ਤੁਸੀਂ ਹਿਸਾਬ ਲਗਾਓ ਕਿ ਪਿਆਰ ਦੀ ਕੀ ਸ਼ਿੱਦਤ ਤੇ ਪਿਆਰ ਦਾ ਕੀ ਲੈਵਲ ਹੈ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ, ਵੀਡੀਓ ਦੇ ਬਾਰੇ 'ਚ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।